ਅੱਜ ਬਣਾਉਣ ਲਈ ਕੁਛ ਨਹੀਂ ਲੱਭਦਾ ਪਿਆ ਤੇ ਫਿਰ ਪਹਿਲਾਂ ਤੇ ਅੱਜ ਡਿਸਾਈਡ ਹੋਇਆ ਸੀ ਆਪਣੀਆਂ ਸਹੇਲੀਆਂ ਦੇ ਨਾਲ ਕਿ ਸਬਜ਼ੀ ਲੈ ਆਇਓ, ਕਹਿੰਦੀਆਂ ਅਸੀਂ ਨੀ ਕੋਈ ਸਬਜ਼ੀ ਲੈ ਕੇ ਆਉਣੀ। ਤੇ ਇਸ ਕਰਕੇ ਹੁਣ ਤੂੰ ਕਰਨਾ ਨਾ। ਤੇ ਹੁਣ ਅਸੀਂ ਬਣਾਉਣ ਧਰਤੇ ਕਚਾਲੂ। ਹਾਂ, ਚੈਰੀ ਤੇ ਉਹ ਵੀ ਪਈ ਬਾਹਰ, ਉੱਥੇ ਪਈ ਮੈਨੂੰ ਲੱਗਦਾ। ਓਏ, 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 ਉਹਦੇ ਲਾਗੇ ਪਈ, ਪਾਪਾ ਨੂੰ ਕਹਿ ਖੋਲ ਦੇ। ਓਏ ਪਈ। ਤੇ ਹੁਣ ਇੱਧਰ ਮੈਂ ਧਰ ਦਿੱਤੇ ਸੀ ਕਚਾਲੂ ਉਬਲਣੇ, ਤੇ ਕਚਾਲੂ ਜਿਹੜੇ ਕੁੱਕਰ ਜਿਹੜਾ ਸੀਟੀ ਨਹੀਂ ਮਾਰਨ ਡਿਆ, ਤੇ ਰਬੜ ਫਿਰ ਥੋੜੀ ਦੇਰ ਲਈ ਰੱਖੀ ਫਰਿੱਜ ਵਿੱਚ, ਫਰੀਜ਼ਰ 'ਚ। ਤੇ ਇੱਧਰ ਕਚਾਲੂ ਜਿਹੜੇ ਆ ਉਬਲਣ ਡੇ ਆ, ਤੇ ਹੁਣ ਰਬੜ ਜਿਹੜੀ ਆ ਇਹਦੇ ਉੱਤੇ ਪਾਵਾਂਗੇ ਅਸੀਂ, ਤੇ ਤਾਂ ਕਿ ਜਿਹੜਾ ਕੁੱਕਰ ਆ ਸੀਟੀ ਮਾਰੇ। ਜੇ ਕਦੀ ਕੁੱਕਰ ਸੀਟੀ ਨਹੀਂ ਨਾ ਮਾਰਦਾ, ਤੇ ਫਿਰ ਰਬੜ ਨੂੰ ਕੱਢ ਕੇ ਥੋੜੀ ਦੇਰ ਹੈ ਨਾ ਸਰਫ ਵਾਲੇ ਖਾਨੇ 'ਚ ਰੱਖੋ, ਤੇ ਉਸ ਤੋਂ ਬਾਅਦ ਫਿਰ ਤੁਸੀਂ ਕੁੱਕਰ ਦੇ ਉੱਪਰ ਲਗਾਓ ਤੇ ਉਸੇ ਟਾਈਮ ਸੀਟੀ ਵੱਜਣ ਲੱਗ ਜਾਏਗੀ। ਤੇ ਹੁਣ ਕਚਾਲੂ ਆਪਾਂ ਲੱਗੇ ਆ ਬਣਾਉਣ, ਹਜੇ ਕਚਾਲੂ ਬੋਇਲ ਹੋਣ ਡੇ ਆ। ਅੱਜ ਫਿਰ ਆਪਾਂ ਖਾਣੀ ਕਚਾਲੂਆਂ ਨਾਲ ਰੋਟੀ। ਅੱਜ ਰੋਟੀ ਵੀ ਹੋ ਗਈ ਲੇਟ। ਤੇ ਇੱਧਰ ਵੇਖ ਲਓ ਕੁੱਕਰ, ਪ੍ਰੈਸ਼ਰ ਜਿਹੜੀ ਆ ਨਿਕਲਦੀ ਜਾਣ ਡਈ ਆ, ਵੇਖੋ ਸੀਟੀ ਨਹੀਂ ਮਾਰਨ ਡਿਆ। ਉਹਦੇ ਰੋਟੀ ਵੀ ਲੇਟ, ਇਹ ਸਾਰੀ ਲੇਟ ਕਰਾਈ ਰੋਟੀ Geeta ਮੈਮ ਨੇ, Aman ਮੈਮ, Sadhna ਮੈਮ ਨੇ, ਹਨਾ। ਜੇ ਕਹਿ ਦਿੰਦੇ ਨਾ ਕਿ ਕੋਈ ਗੱਲ ਨਹੀਂ, ਤੂੰ ਖਾ ਲੈ, ਤੈਨੂੰ ਆਪਾਂ ਸਬਜ਼ੀ ਦੇ ਦਾਂਗੇ, ਤੇ ਫਿਰ ਮੈਂ ਨਹੀਂ ਕਚਾਲੂ ਬਣਾਉਣੇ। ਹੁਣ ਤੇ ਕਿਹਾ ਨਹੀਂ ਨਾ, ਇਸ ਕਰਕੇ ਹੁਣ ਮੇਰੀ ਰੋਟੀ ਵੀ ਲੇਟ ਹੋਈ ਆ, ਤੇ ਮੈਂ ਹੁਣ ਤੁਹਾਨੂੰ ਕੱਲ ਕਚਾਲੂ ਨਹੀਂ ਦੇਣੇ, ਠੀਕ ਹੈ ਨਾ? ਹਾਂ। ਇੱਧਰ ਹੁਣ ਕਚਾਲੂ ਛਿੱਲ ਕੇ ਆਪਾਂ ਰੱਖ ਲਏ ਤੇ ਆਹ ਪਿਆਜ਼ ਕੱਟ ਲਏ ਕਚਾਲੂਆਂ 'ਚ ਪਾਉਣ ਲਈ। ਤੇ ਇੱਧਰ ਇਮਲੀ ਘੋਲ ਕੇ ਰੱਖੀ ਹੋਈ ਆ ਤੇ ਮਿਰਚਾਂ ਆਪਾਂ ਅਜੇ ਗ੍ਰਾਈਂਡ ਕਰਨੀਆਂ। ਉਨੀ ਦੇਰ ਮੈਂ ਫਿਰ ਲੱਗ ਗਈ ਫੁਲਕੇ ਬਣਾਉਣ। ਇੱਧਰ ਮੈਂ ਬਣਾ ਰਹੀ ਹਾਂ ਫੁਲਕੇ। ਹੈਂ? ਫੁਲਕੇ ਬਣਾ ਰਹੀ ਹਾਂ। ਕਚਾਲੂ ਬਣ ਗਏ। ਇੱਧਰ ਮੈਂ ਵੀ ਰੋਟੀਆਂ ਪਕਾ ਕੇ ਹੋ ਗਈ ਫ੍ਰੀ। ਤੇ ਇੱਧਰ
ਚਾਰ ਹੱਥਾਂ ਵਾਲੀ ਮਾਂ।
ਚਾਰ ਹੱਥ ਹੋ ਗਏ ਮੇਰੇ, ਚਾਰ ਹੱਥ ਵਾਲੀ ਮੰਮੀ, ਹੈ ਨਾ? ਕੀ? ਕੀ ਕਰ? ਠੀਕ ਆ। ਤੇ ਇੱਧਰ ਕਚਾਲੂ ਜਿਹੜੇ ਆ ਹੋ ਗਏ ਰੈਡੀ। ਆ ਵੇਖੋ ਜੀ, ਆਪਾਂ ਇਮਲੀ ਉਮਲੀ ਪਾ ਕੇ, ਪਿਆਜ਼ ਪਾ ਕੇ, ਮਿਰਚਾਂ ਪਾ ਕੇ ਰੈਡੀ ਕਰ ਲਏ, ਬੜੇ ਟੇਸਟੀ।
ਮੈਨੂੰ
ਆਲੂਆਂ ਵਰਗੇ ਤੇ ਟੇਸਟ ਕਰਕੇ ਵੇਖ।
ਨਹੀਂ, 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 ਨਹੀਂ।
ਕਰ ਲਾ।
ਨਹੀਂ, ਨਹੀਂ, ਭੱਜਾ, ਭੱਜਾ।
ਹਾਂਜੀ, ਇਹ ਸਪੈਸ਼ਲ Geeta ਮੈਮ ਲਈ, Aman ਮੈਮ ਲਈ, Sadhna ਮੈਮ ਲਈ, Maninder, ਸ਼ਵੇਤਾ। ਸ਼ਵੇਤਾ ਨੂੰ ਵਿਚਾਰੀ ਨੂੰ ਪਤਾ ਨਹੀਂ, ਪਰ ਇਹਨਾਂ ਸ਼ਵੇਤਾ ਮੈਨੂੰ ਅੱਜ ਕਿਹਾ ਸੀ ਕਿ ਤੂੰ ਜੇ ਕੱਲ ਸਬਜ਼ੀ ਨਾ ਲੈ ਕੇ ਆਈ, ਆਪਾਂ ਤੈਨੂੰ ਸਬਜ਼ੀ ਨਹੀਂ ਦੇਣੀ। ਤੇ ਫਿਰ ਹੁਣ ਵੇਖ ਲਾ, 9:30 ਹੋ ਗਏ ਤੇ ਮੈਂ ਉਹਨੂੰ ਕਚਾਲੂ ਬਣਾਏ। ਮੈਂ ਕਿਹਾ ਜੇ ਨਾ ਦਿੱਤੀ ਸਬਜ਼ੀ ਤੇ ਫਿਰ, ਹਨਾ, ਇਸ ਕਰਕੇ ਮੈਂ ਫਿਰ ਕਚਾਲੂ ਬਣਾਏ, ਕਚਾਲੂ ਬਣਾਉਣੇ ਪਏ ਮੈਨੂੰ। ਕਚਾਲੂ ਬੜੇ ਟੇਸਟੀ ਬਣੇ। ਹੁਣ ਮੈਂ ਲੱਗੀ ਕਚਾਲੂ ਖਾਣ, ਠੀਕ ਹੈ ਨਾ? ਤੇ ਜ਼ਰੂਰ ਟਰਾਈ ਕਰਿਓ, ਕਿੰਨੇ ਕਿੰਨੇ ਬਣਾ ਕੇ ਖਾਧੇ ਕਚਾਲੂ, ਬੜੇ ਟੇਸਟੀ ਬਣਦੇ। ਇਮਲੀ ਉਮਲੀ ਪਾ ਕੇ ਬਣਾਓ, ਪਿਆਜ਼ ਪਿਊਜ਼ ਪਾ ਕੇ, ਮਿਰਚਾਂ ਮੁਰਚਾਂ ਕੱਟ ਕੇ ਕਚਾਲੂ ਬਣਾਓ ਤੇ ਬੜੇ ਵਧੀਆ ਹੈ। ਕੀ?
ਕੱਖ ਨਹੀਂ।
ਕੁਛ ਤੇ ਹੈਗਾ ਤਾਂ ਦੱਸੋ, ਤੁਸੀਂ ਵੀ ਚੱਜ ਨਾ ਪਾਓ। ਆਹ ਟੁੱਡੂ, ਉਹਨੇ ਖਾ ਲਿਆ ਕਚਾਲੂ ਤੂੰ ਵੀ। ਤੇ ਇਹਨੇ ਕਚਾਲੂ ਨਹੀਂ ਖਾਧੇ, ਇਹਨੇ ਦੁਪਹਿਰੇ ਮੇਰੇ ਕੋ ਸਕੂਲੋਂ ਆਪਾਂ ਆਏ ਹਾਂ ਲੇਟ, ਤੇ ਇਹਨੇ ਭਟੂਰੇ ਬਣਵਾ ਕੇ ਖਾਧੇ ਮੇਰੇ ਕੋ। ਫਿਰ ਮੈਂ ਗਰਮੀ 'ਚ ਭਟੂਰੇ ਬਣਾਏ, ਹੁਣ ਇਹਨੇ ਭਟੂਰੇ ਖਾਧੇ, ਇਹਨੇ ਹੁਣ ਰੋਟੀ ਨਹੀਂ ਖਾਣੀ ਰਾਤ ਨੂੰ। ਤੇ ਆਪਾਂ ਹੁਣ ਲੱਗੇ ਆ ਰੋਟੀ ਖਾਣ ਕਚਾਲੂਆਂ ਨਾਲ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਦੱਸਿਓ ਕਿੱਦਾਂ ਦਾ ਟੇਸਟ ਲੱਗਦਾ। ਬਾਏ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਕਰਿਓ।
ਠੀਕ ਹੈ ਜੀ, ਓਕੇ।
ਬਾਏ।